ਅੱਜ ਕਾਂਗਰਸ ਦਾ ਪ੍ਰਧਾਨ ਉਤਰ ਰਿਹਾ ਹੈ, ਅੱਜ ਉਹ ਅਸਤੀਫਾ ਦੇਤਾ ਹੈ। ਕੱਲ ਮੈਂ ਰਾਤ ਨੂੰ ਟਿਕਟਾਂ ਵੰਡ ਰਿਹਾ, ਤੁਹਾਡੇ ਚੈਨਲਸ ਕਹਿ ਰਹੇ ਆ Raja Warring ਦਾ ਅਸਤੀਫਾ ਲੈ ਲਿਆ। ਮੈਂ ਤਾਂ ਕੱਲ ਦੇ ਰਿਹਾ। ਮਜ਼ਾਕ ਤੁਸੀਂ ਜੋ ਮਰਜ਼ੀ ਚਲਾ ਦਿਓ, ਹੋ ਸਕਦਾ ਪਰਸੋਂ ਤੁਸੀਂ ਕਹੋਗੇ Raja Warring ਦਾ ਤਲਾਕ ਹੋ ਗਿਆ। ਇਹੀ ਮੀਡੀਆ ਹਾਊਸਿਸ ਨੇ ਧਰਮਿੰਦਰ ਨੂੰ 10 ਦਿਨ ਪਹਿਲਾਂ ਹੀ ਮਾਰਤਾ। ਮੇਰੇ ਕਹਿਣ ਦਾ ਮਤਲਬ media houses free for all ਹੈ। ਮੈਨੂੰ ਲੱਗਦਾ, ਗੁੱਸਾ ਨਾ ਕਰਿਓ, ਇੱਕ ਤਾਂ ਜਰਨਲਿਜ਼ਮ ਦੀ ਡਿਗਰੀ ਹੋਣੀ ਚਾਹੀਦੀ ਹਰ ਵਿਅਕਤੀ ਕੋਲ। ਆਉਣ ਵਾਲੇ ਸਮੇਂ 'ਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਗਰ ਸਰਕਾਰਾਂ ਬਣੀਆਂ ਤੇ ਇਹਦੇ ਤੇ ਰਿਫਾਰਮਸ ਇਹਦੇ ਤੇ ਵੀ ਲੈ ਕੇ ਆਉਣ ਦੀ ਲੋੜ ਹੈ। ਔਰ any fake news, any fake news, any wrong news, ਉਹਦੇ ਬਾਰੇ ਜ਼ਿੰਮੇਦਾਰ ਹੋਣਾ ਚਾਹੀਦਾ, ਕੋਈ ਨਾ ਕੋਈ ਜ਼ਿੰਮੇਦਾਰੀ ਠਹਿਰਾਉਣੀ ਚਾਹੀਦੀ ਹੈ। ਕੁਝ ਲੋਕ ਇਹ ਤਾਂ ਅੱਛਾ ਖਬਰ ਬੜੀ ਚੱਲਦੀ ਹੈ, ਤੁਹਾਡੀ ਤਾਂ ਕੋਈ ਸੁਣਦਾ ਨਹੀਂ ਖਬਰ। ਜਿਹੜੇ ਪੁਰਾਣੇ 15-15 ਸਾਲ ਹੋ ਗਏ ਲੱਗਿਆਂ ਨੂੰ, ਤੁਹਾਨੂੰ ਚੈਨਲਸ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਤੁਹਾਡੀ ਕੋਈ ਖਬਰ ਨਹੀਂ ਪੜ੍ਹਦਾ, ਤੁਹਾਨੂੰ ਇਹ ਭੁਲੇਖਾ ਹੈ, ਬਹੁਤ ਘੱਟ ਪੜ੍ਹਦਾ। ਜਿਹੜਾ ਨਵਾਂ ਮੇਰਾ ਇੱਕ ਮੋਬਾਈਲ ਲੈ ਕੇ ਆਉਂਦਾ, ਉਹ ਕਹਿੰਦਾ ਮੇਰੇ ਕੋਲੇ ਪੁਖਤਾ ਖਬਰ ਮੈਂ ਦੱਸਣਾ ਚਾਹੁੰਦਾ, ਉਹ ਵਿਚਾਰ ਉਹ ਜ਼ਿਆਦਾ ਸੁਣ ਰਹੇ ਲੋਕ। ਨੈਗੇਟਿਵ ਖਬਰ ਇੰਨੀ ਚੱਲ ਰਹੀ ਹੈ, ਜਿਹੜੇ ਚੰਗੇ ਹਾਊਸਿਸ ਹੈ, ਚੰਗਾ ਮੀਡੀਆ ਹੈ, ਉਹਨੂੰ ਵੀ ਇਸ ਗੱਲ ਦਾ ਕੰਮ ਖਰਾਬ ਕੀਤਾ ਪਿਆ ਨੈਗੇਟਿਵ ਹਾਊਸਿਸ ਨੇ। ਹੁਣ ਜਿਹਦੀ ਕੋਈ ਪਹਿਚਾਨ ਨਹੀਂ ਹੈ ਮੀਡੀਆ ਵਾਲੇ ਦੀ, ਜਿਹਨੂੰ ਕੋਈ ਨਹੀਂ ਜਾਣਦਾ, ਉਹ ਸੁਬਾ ਇੱਕ ਮੇਰੇ ਖਿਲਾਫ ਕੋਈ ਚੰਗੀ ਭਾਲ ਕੇ ਚੀਜ਼ ਝੂਠੀ ਲਾਏਗਾ, ਉਹਨੂੰ ਸੁਬਾ ਹੀ ਜਾਣਨ ਲੱਗ ਪੈਣਗੇ। ਇਹ this is the trend, this is the trend. ਹੁਣ ਉਹ ਕਿਹੜਾ ਮੋਹਿਤ ਪਾਂਡੇ ਜੀ ਹੈ, ਆਦਰਨੀਆ ਮੇਰੇ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਬੁਰਾ ਨਹੀਂ ਕਹਿੰਦਾ, ਕੋਈ ਨਾਮ ਹੈ ਪੱਤਰਕਾਰ ਦਾ, ਉਹਦਾ ਟਵੀਟ ਦੇਖਿਆ ਮੈਂ, ਉਹ ਮੈਨੂੰ ਪਤਾ ਜੀ ਕੋਈ ਚੈਨਲ ਹੈ ਦਿੱਲੀ ਆਪਣਾ ਨਿਊਜ਼ 24 ਦੇ, ਅਮਿਤ ਪਾਂਡੇ ਜੀ, ਤੁਸੀਂ ਅਸਤੀਫਾ ਦਾ ਟਵੀਟ ਕੀਤਾ ਸੀ ਨਾ? ਨਹੀਂ, ਇੱਕ ਨਿਊਜ਼ 20 ਇਹਨਾਂ ਨੇ ਕੀਤਾ ਕਿ Raja Warring ਤੇ ਫਲਾਂ ਫਲਾਂ। I don't know brother, no problem, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਜਦੋਂ ਮੈਂ ਪੜਤਾਲ ਕੀਤੀ, you are like a brother to me. नहीं, सोर्सेज क्या था? खड़गे साहब से बात हुई आज तक? आज मैं आपको ये बता दूं, नहीं, सोर्सेज क्या था? This is a very good thing, sources है। मैं कहूं कि अमित भाई कहीं पकड़े गए तो आप मेरे से पूछे यार कहां पकड़ा गया, मैं वहां, मैं कहूं नहीं सोर्सेज है। तो please kindly correct your sources. आज तक मैं आपको बता दूं, you are like a brother to me and I respect you. आप मेरे भाई हो। राजवीर सुनियो जी एक मिनट, आज तक कांग्रेस पार्टी ने किसी भी देश के पीसीसी प्रधान का इस्तीफा नहीं मांगा है।
कभी भी। हाँ, तो भाई साहब को कौन बताए? आपने बोल दिया, चल गया। वो मेरे वाले पूछ रहे हैं, हो गया इस्तीफा? तो मेरे कहने का मतलब है, वो लेटर लिखते हैं, फॉर your information, कभी भी लिखिए, वो लेटर लिखते हैं कि फला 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 अध्यक्ष नए लगा दिए गए हैं, दूसरे अध्यक्ष का बहुत बहुत धन्यवाद, शुभकामनाएं, बहुत, that's it. मैं रात को टिकट मांग रहा हूं जिला परिषद और ब्लॉक समिति ने, आपने मेरे इस्तीफे दिलवा दिए। मैं जिस दिन इस्तीफा अगर मांग लिया, अगर मेरा इस्तीफा जब मांग लूंगा, मैं उसी वक्त जब उनका फोन आएगा, पहला मेरा काम होगा I will tweet myself. ये छुपाऊंगा क्यों मैं आपसे, मीडिया से छुपाऊंगा क्यों, मैं रोकूंगा क्यों भी मेरा, मैं कहूंगा भाई मेरे पार्टी ने I have given my resignation, so and so, that's it. पर यार प्लीज मेरी आपसे हाथ जोड़ के गुजारिश है, जो सरकार कहती है कि ये सनसनी फैलानी है, वो मत फैलाओ, इससे आपकी रेपुटेशन भी खराब हो रही है। हम कैमरे के ऊपर तो आपके डर के मारे आपको अच्छा अच्छा कहते हैं, बाद में हम भी जो मन में आता है अपने कहते हैं।
ਵੜਿੰਗ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ, ਕਾਂਗਰਸ ਇਸ ਸੰਘਰਸ਼ ਤੇ ਬੈਠੀ ਆ।
प्लीज।
ਕਾਂਗਰਸ ਤਰਨਤਾਰਨ ਦੇ ਵਿੱਚ ਚੌਥੇ ਨੰਬਰ ਤੇ ਆ ਗਈ, ਠੀਕ ਹੈ ਜੀ ਨਾ?
तो 10 है।
ਨਹੀਂ, ਠੀਕ ਹੈ। ਤੇ ਤੁਸੀਂ ਕਹਿੰਦੇ ਹੋ, ਚਲੋ ਆਪਾਂ ਤੁਸੀਂ ਗੱਲ ਕੀਤੀ ਹੈ, ਇੱਕ ਜ਼ਿੰਮੇਦਾਰ ਬੰਦਾ ਹੋਣਾ ਚਾਹੀਦਾ ਕਿਸੇ ਵੀ ਰਾਜ ਦਾ ਹੋਵੇ। ਤੁਹਾਡਾ ਜ਼ਿੰਮੇਵਾਰ ਬੰਦਾ ਇੱਕ ਕੈਪਟਨ ਸਾਹਿਬ ਸੀਗੇ, ਜਿਨ੍ਹਾਂ ਦੀਆਂ ਕੋਈ ਪ੍ਰਾਪਤੀਆਂ ਸੀਗੀਆਂ, ਤੁਸੀਂ ਲੋਕਾਂ ਦੇ ਮੂਹਰੇ ਰੱਖਣੀਆਂ ਸੀ। ਜੇ ਨਲਾਇਕੀਆਂ ਸੀਗੀਆਂ, ਲੋਕਾਂ ਨੇ ਤੁਹਾਨੂੰ ਦੱਸਣੀਆਂ ਸੀ। ਉਹ ਮੌਕਾ ਤੁਸੀਂ ਹੱਥੋਂ ਗਵਾ ਦਿੱਤਾ। ਹੁਣ ਨੈਕਸਟ ਕੀ ਆ ਤੁਹਾਡੇ ਕੋਲ? ਕਿਹਨੂੰ ਲੈ ਕੇ ਆਉਂਗੇ? ਕਿਉਂਕਿ ਚੰਨੀ ਸਾਹਿਬ ਨੇ ਤਾਂ ਚਾਰ ਮਹੀਨੇ ਪੰਜਾਬ ਦੇ ਲੋਕਾਂ ਨੂੰ ਦੇਖਿਆ, ਕੈਪਟਨ ਸਾਹਿਬ ਇੱਥੇ ਹੈ ਨਹੀਂ ਗੇ। ਅੱਗੇ ਤੁਹਾਡੇ ਕੋਲ ਗੱਲ ਕਰਨ ਨੂੰ ਕੀ ਆ? ਤੁਸੀਂ ਪ੍ਰਾਪਤੀ ਵੀ ਨਹੀਂ ਗਿਣਵਾ ਸਕਦੇ। ਕੈਪਟਨ ਸਾਹਿਬ ਦੀ ਪ੍ਰਾਪਤੀ ਗਿਣਵਾਉਣ ਤੇ ਤੁਸੀਂ ਕੋਈ ਨਲਾਇਕੀ ਕੀਤੀ ਹੁੰਦਾ, ਫਿਰ ਵੀ ਅਸੀਂ ਉਹਨਾਂ ਦੀ ਪ੍ਰਾਪਤੀ ਕਿਵੇਂ ਗਿਣਾਂਗੇ? ਉਹ ਤਾਂ ਭਾਜਪਾ 'ਚ ਬੈਠੇ।
This is no question, brother. How should I answer your question? You said ਕਿ ਤੁਹਾਡੇ ਕੋਲ ਜ਼ਿੰਮੇਦਾਰ ਵਿਅਕਤੀ ਕੌਣ ਹੈ? You ਫੀਲ, ਨਾ ਨਾ ਬ੍ਰਦਰ, ਨਹੀਂ brother, you feel after Amarinder Singh there is no ਜ਼ਿੰਮੇਦਾਰ ਵਿਅਕਤੀ, ਐਂਡ ਮੈਂ ਕੀ ਕਰ ਸਕਦਾ ਤੁਹਾਡੀ ਇਸ ਗੱਲ ਤੋਂ?
ਇਹ ਤੁਸੀਂ ਪੁੱਛਿਆ, ਮੈਂ ਇਹ ਨਹੀਂ ਕਿਹਾ ਕਿ ਨਹੀਂ ਹੈਗਾ, ਮੈਂ ਪੁੱਛਿਆ ਕੌਣ ਹੈ।
That is not Amarinder Singh's ਪ੍ਰਾਪਤੀ, kindly understand that. ਅਗਰ ਪੰਜਾਬ ਦੀਆਂ ਜੋ ਵੀ ਪ੍ਰਾਪਤੀਆਂ ਹੈਗੀਆਂ ਕਾਂਗਰਸ ਨੇ ਕੀਤੀਆਂ, that is a Congress party's ਪ੍ਰਾਪਤੀਆਂ। ਜੇ ਫਾਈਨਾਂਸ ਮਿਨਿਸਟਰ ਦੀਆਂ, ਹੋਮ ਮਿਨਿਸਟਰ ਦੀਆਂ, ਮੁੱਖ ਮੰਤਰੀ ਦੀਆਂ ਕੋਈ ਪ੍ਰਾਪਤੀਆਂ ਸੀਗੀਆਂ, ਉਹ ਕਲੈਕਟਿਵ ਕਾਂਗਰਸ ਦੇ ਐਮਐਲਏ ਜਿੱਤੇ, ਗਵਰਨਮੈਂਟ ਬਣੀ, ਉਹ ਕੈਬਨਿਟ ਕੇ ਡਿਸੀਜਨ ਸੀਗੇ ਜਿਹੜੀਆਂ ਉਹ ਸਾਡੀਆਂ ਪ੍ਰਾਪਤੀਆਂ ਸੀ। ਇਹ ਨਹੀਂ ਕਿ ਅਗਰ ਅਮਰਿੰਦਰ ਸਿੰਘ ਉਧਰ ਚਲਾ ਗਿਆ ਤਾਂ ਉਹ ਸਾਰੀਆਂ ਪ੍ਰਾਪਤੀਆਂ ਵੀ ਉਹਦੀਆਂ ਹੋ ਗਈਆਂ, ਨਾਟ ਐਟ ਆਲ। ਅਗਰ ਇਸ ਤਰ੍ਹਾਂ ਅਮਰਿੰਦਰ ਸਿੰਘ ਦੀਆਂ ਉਹ ਪ੍ਰਾਪਤੀਆਂ ਹੋ ਜਾਂਦੀਆਂ ਤਾਂ ਅਮਰਿੰਦਰ ਸਿੰਘ ਪਟਿਆਲੇ ਦੇ ਵਿੱਚੋਂ ਚੋਣ ਹਾਰਦਾ ਨਹੀਂ ਸੀ, ਕਿਉਂਕਿ ਫਿਰ ਤਾਂ ਲੋਕਾਂ ਨੇ ਸਮਝਿਆ ਸੀ ਅਮਰਿੰਦਰ ਸਿੰਘ ਦੀਆਂ ਪ੍ਰਾਪਤੀਆਂ ਸੀ, ਹੁਣ ਅਮਰਿੰਦਰ ਸਿੰਘ ਇਸ ਪਾਰਟੀ ਤੋਂ ਲੜਿਆ, ਜਿਤਾ ਦਈਏ। Not at all. ਉਹ ਪ੍ਰਾਪਤੀਆਂ ਸਾਡੇ ਨਾਲ ਹੀ ਰਹੀਆਂ। ਅਸੀਂ ਸੈਕਿੰਡ ਆਪੋਜੀਸ਼ਨ ਪਾਰਟੀ ਵੱਡੀ ਉੱਭਰ ਕੇ ਆਈ।
ਸੋ ਚੰਨੀ ਸਾਹਿਬ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, Raja Warring ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਨਾਟ ਚੰਨੀ ਸਾਹਿਬ ਦੀਆਂ ਜਾਂ Raja Warring ਦੀਆਂ ਜਾਂ ਅਮਰਿੰਦਰ ਸਿੰਘ ਦੀਆਂ ਕੋਈ ਪ੍ਰਾਪਤੀਆਂ। ਉਹ ਲੋਕਾਂ ਨੂੰ ਪਤਾ ਹੈ, ਜਨਤਾ ਨੂੰ, ਸਾਨੂੰ ਗਿਣਾਉਣ ਦੀ ਲੋੜ ਨਹੀਂ ਹੈ ਕਿ ਕਾਂਗਰਸ ਦੇ ਸਮੇਂ ਇਹ ਚੰਗੇ ਕੰਮ ਹੋਏ ਸੀ। ਹੁਣ ਸਰਦਾਰ ਬੇਅੰਤ ਸਿੰਘ ਦੀ ਫੋਟੋ ਤਾਂ ਬਿੱਟੂ ਜੀ ਵੀ ਲਾ ਕੇ ਘੁੰਮ ਰਹੇ, ਗੁਰਕੀਰਤ ਜੀ ਵੀ ਹੈ, ਲੇਕਿਨ ਲੋਕਾਂ ਨੂੰ ਪਤਾ ਕਿ ਕਾਂਗਰਸ ਨੇ ਸਰਦਾਰ ਬੇਅੰਤ ਸਿੰਘ ਨੂੰ ਵੋਟਾਂ ਪਾਈਆਂ, ਸਰਕਾਰ ਬਣਾਈ ਤੇ ਕਾਂਗਰਸ ਦੇ ਸਮੇਂ ਆਹ ਕੰਮ ਟੈਰੋਰਿਜ਼ਮ ਖਤਮ ਹੋਇਆ।
ਸਮਾਂ ਸੀਮਿਤ।